ਨਵੀਆਂ ਕਲਮਾਂ ਨਵੀਂ ਉਡਾਨ ਦਾ ਉਪਰਾਲਾ ਲੈ ਕਰਕੇ ਅੱਜ ਸ਼੍ਰੀ ਗੰਗਾਨਗਰ ਦੀ ਪਾਵਨ ਧਰਤੀ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁੱਖੀ ਬਾਠ ਜੀ ਦਾ ਪੂਰੇ ਗੰਗਾਨਗਰ ਦੇ ਪੰਜਾਬੀ ਮਾਤਰ ਭਾਸ਼ਾ ਨੂੰ, ਸਾਡੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਅੱਜ ਬੜਾ ਜੀ ਜਾਨ ਨਾਲ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਔਰ ਸਾਡੇ ਵਾਸਤੇ ਬੜਾ ਖੁਸ਼ਨਸੀਬ ਦਿਨ ਹੈ ਕਿ ਐਡੀ ਮਹਾਨ ਸ਼ਖਸੀਅਤ ਸਾਡੇ ਵਿੱਚ ਪਹੁੰਚੀ ਹੈ। ਔਰ ਸਾਨੂੰ ਰਾਜਸਥਾਨ ਦੇ ਜਿਹੜੇ ਲੋਕ, ਜਿੱਥੇ ਅਸੀਂ ਅਲਪਮਤ ਦੇ ਵਿੱਚ ਹੈ, ਪਰ ਅੱਜ ਜੋ ਇਹਨਾਂ ਨੇ ਪਲੇਟਫਾਰਮ ਦਿੱਤਾ ਹੈ, ਇਹਦੇ ਨਤੀਜੇ ਬਹੁਤ ਹੀ ਬਿਹਤਰ ਔਰ ਬਹੁਤ ਹੀ ਚੰਗੇ ਆਉਣ ਵਾਲੇ ਹੈ। ਔਰ ਇਹਨਾਂ ਦਾ ਬਾਰ-ਬਾਰ ਗੰਗਾਨਗਰ ਆਉਣ ਦਾ ਸਾਨੂੰ ਉਹਨਾਂ ਨੇ ਭਰੋਸਾ ਦਿਵਾਇਆ ਹੈ। ਮੈਨੂੰ ਖੁਸ਼ੀ ਹੈ ਕਿ ਗੰਗਾਨਗਰ ਵਰਗੇ ਰਿਮੋਟ ਏਰੀਏ ਦੇ ਵਿੱਚ ਅੱਜ ਇਹ ਆਏ ਹੈ ਔਰ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜੋ ਉਮੀਦ ਲੈ ਕਰਕੇ ਆਏ ਹੈ, ਉਦੋਂ ਅਸੀਂ ਚਾਰ ਕਦਮ ਵੱਧ ਕਰਕੇ ਸ਼੍ਰੀ ਗੰਗਾਨਗਰ ਦੇ ਲੋਕ ਸਾਥ ਦੇਵਾਂਗੇ, ਕਿਉਂਕਿ ਸਾਡੇ ਬੱਚਿਆਂ ਨੂੰ ਜੋ ਕਿਤਾਬ, ਜੋ 33ਵਾਂ ਇਹਨਾਂ ਨੇ ਭਾਗ ਕਿਤਾਬ ਦਾ ਜਿੱਥੋਂ ਲਾਂਚ ਕੀਤਾ ਹੈ ਔਰ ਭਰੋਸਾ ਦਿਵਾਇਆ ਹੈ ਕਿ ਬਾਰ-ਬਾਰ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਬਜਟ ਦਾ ਅਭਾਵ ਨਹੀਂ ਰਹੂਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦੀ ਪੂਰੀ ਟੀਮ ਦਾ। ਅੱਜ ਇਹ ਨਵੀਂ ਟੀਮ ਵੀ ਸਾਡੇ ਰਾਜਸਥਾਨ 'ਚ ਬਣੀ ਹੈ, ਤਹਿਸੀਲ ਤੋਂ ਲੈ ਕੇ ਜ਼ਿਲ੍ਹੇ ਤੱਕ ਦੀ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸ਼ੁਕਰਗੁਜ਼ਾਰ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੇਕਰ ਪ੍ਰੋਜੈਕਟ ਦੀ ਗੱਲ ਕਰਾਂ ਤਾਂ ਤਕਰੀਬਨ ਮੈਂ ਸੰਖੇਪ ਦੇ ਵਿੱਚ 2-4 ਮਿੰਟ ਵਿੱਚ ਦੱਸਾਂਗਾ ਕਿ 11 ਕੁ ਮਹੀਨੇ ਪਹਿਲਾਂ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਹੋਇਆ ਸੀ ਬਾਲ ਸਾਹਿਤ ਵਾਸਤੇ। ਬਾਠ ਸਾਹਿਬ ਬਹੁਤ ਉਪਰਾਲੇ ਕਰ ਰਹੇ ਸੀਗੇ। ਪੰਜਾਬ ਭਵਨ ਵਿੱਚ ਅਸੀਂ ਰਚਨਾਵਾਂ ਭੇਜਦੇ ਰਹਿੰਦੇ ਸੀ ਬੱਚਿਆਂ ਦੀਆਂ ਛਾਪਣ ਲਈ, ਉੱਥੋਂ ਇੱਕ ਪੇਜ ਛਪਦਾ ਸੀ। ਤੇ ਰਚਨਾਵਾਂ ਭੇਜਦੇ ਰਹਿੰਦੇ ਸੀ। ਬਾਠ ਸਾਹਿਬ ਨੂੰ ਬੇਨਤੀ ਕੀਤੀ ਤਾਂ ਬਾਠ ਸਾਹਿਬ ਸਕੂਲਾਂ ਦੇ ਵਿੱਚ ਆਏ, ਇੱਕ ਕਿਤਾਬ ਜਿਹੜੀ ਛਾਪਣ ਲਈ ਡਿਊਟੀ ਲਗਾ ਕੇ ਗਏ। ਤਾਂ ਉਹ ਕਿਤਾਬ ਅਸੀਂ ਜਿਹੜੀ ਪਹਿਲੀ ਛਾਪੀ ਪਟਿਆਲੇ ਜ਼ਿਲ੍ਹੇ ਤੋਂ, ਤਕਰੀਬਨ ਅੱਜ ਤੋਂ 11 ਕੁ ਮਹੀਨੇ ਪਹਿਲਾਂ ਲੋਕ ਅਰਪਣ ਕੀਤੀ। ਤਾਂ ਉੱਥੋਂ ਬਾਠ ਸਾਹਿਬ ਨੇ ਇੱਕ ਸੁਪਨਾ ਸੀ ਉਹਨਾਂ ਦਾ ਕਿ ਆਪਾਂ ਪੂਰੇ ਪੰਜਾਬ ਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚ ਚਾਰ ਚਾਰ ਭਾਗਾਂ ਦੇ ਵਿੱਚ ਇਹ ਕਿਤਾਬਾਂ ਆਪਾਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਨਾਂ ਤੇ ਕਿਤਾਬ ਹੈ ਜਿਹੜੀ ਉਹ ਆਪਾਂ ਛਾਪਾਂਗੇ। ਤਕਰੀਬਨ 92 ਕਿਤਾਬਾਂ ਪੰਜਾਬ ਵਿੱਚੋਂ ਛਪਣੀਆਂ ਸੀਗੀਆਂ ਤੇ ਅੱਠ ਕਿਤਾਬਾਂ ਬਾਹਰ ਤੋਂ ਰੱਖੀਆਂ ਕਿ ਆਪਣੇ ਭਾਰਤ ਦੀਆਂ ਦੂਸਰੀਆਂ ਸਟੇਟਾਂ ਜਾਂ ਹੋਰ ਕੋਈ ਦੇਸ਼ ਜਿਹੜਾ ਛਾਪਣਾ ਚਾਹਣਗੇ, ਪੰਜਾਬੀ ਸਾਹਿਤ ਜੋ ਬੱਚੇ ਲਿਖਦੇ ਨੇ। ਇਹਦੇ ਵਿੱਚ ਅਸੀਂ 10 ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਉਹ ਕਵਰ ਕੀਤੇ ਕਿਤਾਬ ਦੇ ਵਿੱਚ ਕਿ ਉਹ ਜੋ ਵੀ ਕਵਿਤਾ, ਗੀਤ, ਕਹਾਣੀ, ਗਜ਼ਲ ਕੁਛ ਵੀ ਲਿਖਦੇ ਨੇ। ਅਸੀਂ ਕਿਸੇ ਵੀ ਬੱਚੇ ਨੂੰ ਇਹ ਨਹੀਂ ਕੀਤਾ ਕਿ ਜਿਹੜੀਆਂ ਅਸੀਂ ਟੀਮਾਂ ਬਣਾਈਆਂ, ਪੰਜ ਪੰਜ ਮੈਂਬਰੀ ਟੀਮਾਂ ਬਣ ਗਈਆਂ ਸਾਡੀਆਂ। ਪਹਿਲੀ ਕਿਤਾਬ ਤੋਂ 4-5 ਮਹੀਨੇ ਬਾਅਦ ਟੀਮਾਂ ਬਣੀਆਂ, ਲਗਭਗ ਅੱਜ ਤੋਂ 6 ਮਹੀਨੇ ਪਹਿਲਾਂ ਸਾਰੀਆਂ ਟੀਮਾਂ ਕੰਪਲੀਟ ਹੋ ਗਈਆਂ। ਕਿਸੇ ਬੱਚੇ ਨੂੰ ਅਸੀਂ ਨੇ ਮਨ ਨਹੀਂ ਉਦਾਸ ਕੀਤਾ। ਕੁਛ ਵੀ ਬੱਚਾ ਲਿਖ ਕੇ ਦਿੰਦਾ ਹੈ, ਅਸੀਂ ਨੇ ਫੈਸਲਾ ਕੀਤਾ ਕਿ ਉਹਨੂੰ ਜਿਹੜਾ ਅਸੀਂ ਛਾਪਾਂਗੇ ਬੱਚੇ ਨੂੰ। ਜੇ ਉਹਨਾਂ ਨੂੰ ਛਾਪਾਂਗੇ ਤਾਂ ਉਹ ਅੱਗੇ ਲਿਖਣ ਲੱਗਣਗੇ। ਜੇ ਉਹਨਾਂ ਨੂੰ ਅਸੀਂ ਪਹਿਲੇ ਹੀ ਉਹਨਾਂ ਦਾ ਮਨੋਬਲ ਤੋੜਾਂਗੇ ਕਿ ਤੁਸੀਂ ਨਹੀਂ ਲਿਖ ਸਕਦੇ ਜਾਂ ਤੁਹਾਡੀ ਜਿਹੜੀ ਰਚਨਾ ਹੈ ਇਹ ਉੱਚ ਪਾਏ ਦੀ ਨਹੀਂ ਹੈਗੀ, ਤਾਂ ਬੱਚਿਆਂ ਨੇ ਉੱਥੇ ਬੰਦ ਹੋ ਜਾਣਾ ਸੀਗਾ। ਤੇ ਉਹ ਕਿਤਾਬਾਂ ਦੇ ਵਿੱਚ ਤਕਰੀਬਨ ਬਹੁਤ ਵਧੀਆ ਵਧੀਆ ਵਿਸ਼ੇ ਜਿਹੜੇ ਬੱਚੇ ਛਾਪ ਰਹੇ ਨੇ। ਤੇ ਅੱਗੇ ਮੈਂ ਦੱਸਾਂ ਕਿ 23 ਜ਼ਿਲ੍ਹਿਆਂ ਦੇ ਵਿੱਚ ਅਸੀਂ ਵੀ ਇੱਕ ਇੱਕ ਕਿਤਾਬ ਜਿਹੜੀ ਛਾਪ ਲਈ, ਤਕਰੀਬਨ ਲੋਕ ਅਰਪਣ ਹੋ ਚੁੱਕੀਆਂ ਨੇ। ਇਸ 14 ਤਰੀਕ ਤੋਂ, 14 ਅਗਸਤ ਤੋਂ ਪ੍ਰੋਗਰਾਮ ਚੱਲ ਰਹੇ ਨੇ, 30 ਅਗਸਤ ਤੱਕ 15-16 ਦਿਨਾਂ ਦੇ ਵਿੱਚ ਤਕਰੀਬਨ ਸਾਡੀਆਂ 23 ਕਿਤਾਬਾਂ ਜਿਹੜੀਆਂ ਲੋਕ ਅਰਪਣ ਹੋ ਰਹੀਆਂ ਨੇ ਜੀ। 35 ਭਾਗ ਅਸੀਂ ਕਿਤਾਬਾਂ ਦੇ ਛਾਪ ਚੁੱਕੇ ਹਾਂ, 23 ਕਿਤਾਬਾਂ ਆਪਣੇ ਪੰਜਾਬ ਤੋਂ ਛਾਪ ਚੁੱਕੇ ਹਾਂ। ਤੇ ਜੇ ਬਾਹਰ ਦੀ ਗੱਲ ਕਰੀਏ ਤਾਂ ਦੋ ਕਿਤਾਬਾਂ ਤੁਹਾਡੇ ਰਾਜਸਥਾਨ ਤੋਂ, ਇੱਕ ਪਹਿਲਾਂ ਲੋਕ ਅਰਪਣ ਕੀਤੀ ਹੈ ਤੇ ਇੱਕ ਹੁਣ ਲੋਕ ਅਰਪਣ ਹੋਣ ਜਾ ਰਹੀ ਹੈ। ਹਿਮਾਚਲ, ਹਰਿਆਣਾ, ਦਿੱਲੀ, ਮਹਾਰਾਸ਼ਟਰ, ਉੱਥੋਂ ਵੀ ਜਿਹੜੀਆਂ ਕਿਤਾਬਾਂ ਛਾਪ ਰਹੇ ਹਾਂ। ਤੇ ਜੇ ਅਸੀਂ ਭਾਰਤ ਤੋਂ ਬਾਹਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਸਾਡਾ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ, 23 ਤੇ 24 ਤਰੀਕ ਨੂੰ ਦੋ ਕਿਤਾਬਾਂ ਲਾਹੌਰ ਤੇ ਕਸੂਰ ਤੋਂ ਜਿਹੜੀਆਂ ਦੋ ਦੋ ਕਿਤਾਬਾਂ, ਚਾਰ ਕਿਤਾਬਾਂ ਉੱਥੋਂ ਲੋਕ ਅਰਪਣ ਹੋ ਰਹੀਆਂ ਨੇ। ਤੇ ਇੱਕ ਜਿਹੜੀ ਤੁਹਾਡੀ ਇਹ ਕਿਤਾਬ ਹੈ ਇੱਥੋਂ ਦੀ ਮੈਡਮ ਮਨਦੀਪ ਜੀ, ਜੋ ਸਰਪੰਚ ਨੇ, ਇਹਨਾਂ ਨਾਲ ਗੱਲ ਹੋਈ ਕਿ ਮੈਡਮ ਜੀ, ਤੁਸੀਂ ਇੱਥੇ ਬੱਚਿਆਂ ਵਾਸਤੇ ਕੋਈ ਉਪਰਾਲਾ ਕਰੋ। ਮੈਡਮ ਸੰਧੂ ਜੀ, ਉਹਨਾਂ ਨੇ ਸਾਡੇ ਨਾਲ ਉਹਨਾਂ ਦਾ ਰਾਬਤਾ ਕਾਇਮ ਕਰਵਾਇਆ। ਤਾਂ ਮੈਨੂੰ ਵੀ ਲੱਗਦਾ ਕਿ ਬਹੁਤ ਸਾਡਾ ਸਲਾਮ ਕਰਨਾ ਬਣਦਾ ਹੈ, ਸਾਡੀ ਪੂਰੀ ਟੀਮ ਵੱਲੋਂ ਅਸੀਂ ਸਲਾਮ ਕਰਦੇ ਹਾਂ ਬਾਠ ਸਾਹਿਬ ਜੀ ਨੂੰ ਤੇ ਸਾਡੀ ਨਵੀਆਂ ਕਲਮਾਂ ਨਵੀਂ ਉਡਾਨ ਦੀ ਜਿਹੜੀ ਟੀਮ ਹੈ ਪੂਰੀ, ਕਿ ਜਿੰਨੇ ਕੁ ਦਿਨ ਵੀ ਇਹਨਾਂ ਨੂੰ ਮਿਲੇ, 15-20 ਦਿਨ ਦੇ ਵਿੱਚ ਇਹਨਾਂ ਨੇ ਸਾਨੂੰ ਜਿਹੜੀ ਕਿਤਾਬ ਹੈ ਉਹ ਪੂਰੀ ਕਰਕੇ ਦਿੱਤੀ। ਅਸੀਂ ਕੋਈ ਵੀ ਦਿਨ ਇਹ ਨਹੀਂ ਦੇਖਿਆ ਕਿ ਬਹੁਤ ਗਰਮੀ ਸੀਗੀ। ਗਰਮੀ ਵਿੱਚ ਇਹਨਾਂ ਦੀ ਟੀਮ ਜਦੋਂ ਵੀ ਸਾਡੇ ਕੋਲ ਕਿਤੇ ਕੋਈ ਫੋਨ ਕਰਨਾ ਕਿ ਅਸੀਂ ਅੱਜ ਫਲਾਣੇ ਸਕੂਲ ਦੇ ਵਿੱਚ ਪਹੁੰਚੇ ਹੋਏ ਹਾਂ, ਅੱਜ ਅਸੀਂ ਕਿਸੇ ਹੋਰ ਸਕੂਲ ਵਿੱਚ ਗਏ ਹੋਏ ਹਾਂ, ਕਿਸੇ ਪਿੰਡ ਵਿੱਚ ਗਏ ਹੋਏ ਹਾਂ। ਬਹੁਤ ਮਿਹਨਤ ਕੀਤੀ ਟੀਮ ਨੇ। ਉਹਨਾਂ ਦੀ ਟੀਮ ਵਾਸਤੇ ਇੱਕ ਤਾੜੀਆਂ ਜ਼ਰੂਰ ਲਗਾਓ ਜੀ ਪੂਰੀ ਟੀਮ ਵਾਸਤੇ।
ਦੇ ਵਿੱਚ 19 ਪੰਜਾਬੀ ਐਮਪੀ ਬਿਠਾਤੇ। ਅਪ੍ਰੈਲ 'ਚ ਅਸੀਂ ਨਗਰ ਕੀਰਤਨ ਕਰਦੇ ਹਾਂ, 8 ਲੱਖ ਲੋਕਾਂ ਦਾ ਇਕੱਠ ਕਰਦੇ ਹਾਂ। ਪੰਜਾਬ, BC, British Columbia ਦੇ ਵਿੱਚ ਸਟਰੀਟਾਂ ਦੇ ਨਾਂ ਪੰਜਾਬੀ 'ਚ ਲਿਖਾਤੇ। ਕਿੰਨੇ ਸਾਡੇ ਪੰਜਾਬੀ ਸਕੂਲ ਚੱਲਦੇ ਨੇ। BC ਦੇ ਵਿੱਚ ਨੌਂ ਐਮਐਲਏ ਪੰਜਾਬੀ ਨੇ। ਐਜੂਕੇਸ਼ਨ ਅਦਾਰੇ ਤੋਂ ਸਿਰ ਜੋੜੇ ਸੀ, ਸਿਰ ਜੋੜੇ। ਐਜੂਕੇਸ਼ਨ ਅਦਾਰੇ ਤੋਂ ਇੱਕ ਸਕੂਲ ਦੇ ਵਿੱਚ, ਇੱਕ ਕਲਾਸ ਦੇ ਵਿੱਚ ਇੱਕ ਬੱਚਾ ਜਾ ਕੇ ਪੰਜਾਬੀ ਦਾ ਸਬਜੈਕਟ ਮੰਗ ਲਵੇ, ਪੂਰੇ ਦਾ ਪੂਰਾ ਕਮਰਾ, ਫੁੱਲ ਟਾਈਮ ਟੀਚਰ ਤੇ ਲਿਟਰੇਚਰ, ਜਿੰਨਾ ਕਿਤਾਬਾਂ ਕਾਪੀਆਂ ਉੱਥੇ ਮੁਫਤ ਦਿੰਦੇ ਨੇ, ਸਾਰੇ ਦਾ ਸਾਰਾ ਗਵਰਨਮੈਂਟ ਪ੍ਰੋਵਾਈਡ ਕਰਦੀ। ਬੈਂਕ 'ਚ ਜਾਓ, ਹੋ ਨਹੀਂ ਸਕਦਾ ਕਿ ਤੁਹਾਨੂੰ ਮੁਸ਼ਕਲ ਆ ਜਾਏ। ਜਾਂਦੇ ਕਹੋ, ਮੈਨੂੰ ਇੰਗਲਿਸ਼ ਨਹੀਂ ਆਉਂਦੀ। ਹਰੇਕ ਅਦਾਰੇ ਨੇ ਪੰਜਾਬੀ ਵਰਕਰ ਰੱਖੇ ਹੋਏ। ਡਾਕਟਰ ਦੇ ਜਾਓ, ਡਾਕਟਰ ਵੱਲੋਂ ਹਦਾਇਤਾਂ, ਗੋਰੇ ਡਾਕਟਰ ਦਾ ਆਫਿਸ, ਹਦਾਇਤਾਂ ਪੰਜਾਬੀ 'ਚ ਮਿਲ ਜਾਣਗੀਆਂ। ਕਿਸੇ ਗਵਰਨਮੈਂਟ ਦੇ ਕੰਮ ਦੇ ਵਿੱਚ ਫਾਰਮ, ਲਾਇਸੈਂਸ ਲੈਣਾ, ਪੰਜਾਬੀ 'ਚ ਦਾ ਟੈਸਟ ਦਿਓ, ਪੰਜਾਬੀ 'ਚ ਟੈਸਟ ਦਿਓ। ਰਿਟਨ ਵੀ ਤੇ ਡਰਾਈਵਿੰਗ ਵੀ, ਕਿਉਂਕਿ ਮੈਨੂੰ ਪੰਜਾਬੀ ਇੰਸਟ੍ਰਕਟਰ ਚਾਹੀਦਾ, ਪੰਜਾਬੀ ਇੰਸਟ੍ਰਕਟਰ ਮਿਲ ਜੂ ਡਰਾਈਵਿੰਗ। ਇੱਥੇ ਤੱਕ ਕਿ ਸਾਡੀਆਂ ਪੰਜ ਮੇਜਰ ਬੈਂਕਸ ਨੇ, ਉਹਨਾਂ ਚੋਂ ਤਿੰਨ ਬੈਂਕਸ ਦਾ ਤਾਂ ATM ਵੀ ਪੰਜਾਬੀ 'ਚ ਚੱਲਣ ਲੱਗ ਗਿਆ। ਅੱਜ ਕੈਨੇਡਾ ਦੀ ਇਹ ਸਿਚੁਏਸ਼ਨ ਹੈ, ਤੁਸੀਂ ਐਪਲੀਕੇਸ਼ਨ ਦੇਣੀ ਹੈ, ਖਾਸ ਕਰ ਸਰੀ, ਬਰੈਂਪਟਨ, ਜਿੱਥੇ ਸਾਡਾ ਬਹੁਤ ਹੀ ਗੜ੍ਹ ਆ, ਸਭ ਤੋਂ ਪਹਿਲਾਂ ਉਹ ਲਾਈਨ ਲਾਉਂਦੇ ਨੇ ਤੁਹਾਡੇ ਰੈਜ਼ੂਮੇ ਵਿੱਚੋਂ ਕਿ ਇਹਨੂੰ ਪੰਜਾਬੀ ਆਉਂਦੀ ਆ। ਜੌਬ ਲੈਣ ਲਈ ਪੰਜਾਬੀ ਸਿੱਖਣੀ ਜ਼ਰੂਰੀ ਹੈ। ਮੇਰੇ 400 ਦੇ ਕਰੀਬ ਵਰਕਰ ਨੇ, 70 ਦੇ ਕਰੀਬ ਗੋਰੇ ਕੰਮ ਕਰਦੇ ਨੇ, 13 ਗੋਰੇ ਪੰਜਾਬੀ ਦੀ ਕਲਾਸ ਲੈ ਰਹੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਦੋ ਸਾਡੀਆਂ ਅਫੀਸ਼ੀਅਲ ਲੈਂਗੁਏਜ ਨੇ, ਫ੍ਰੈਂਚ ਤੇ ਇੰਗਲਿਸ਼, ਉਹ ਤਾਂ ਬਦਲਣੀ ਨਹੀਂ ਸੰਵਿਧਾਨ ਦੇ ਮੁਤਾਬਕ, ਉਹ ਤਾਂ ਉਂਝ ਹੀ ਰਹਿਣੀਆਂ ਨੇ। ਤੀਜੀ ਬੋਲੀ ਕਿਹੜੀ ਹੈ ਕੈਨੇਡਾ 'ਚ? ਪੰਜਾਬੀ। ਤੇ ਪੰਜਾਬੀ ਕੈਨੇਡਾ 'ਚ ਕਿੰਨੇ ਵਸਦੇ ਨੇ? Hardly 4% the total population. 100 ਦੇ ਵਿੱਚੋਂ ਸਿਰਫ ਚਾਰ ਪੰਜਾਬੀ ਕੈਨੇਡਾ ਵਸਦੇ ਨੇ। ਪਰ ਬੋਲੀ ਕਿੰਨੇ ਸਥਾਨ ਤੇ ਆ? ਤੀਜੇ ਤੇ। ਸੋ ਪਲੀਜ਼, ਮੈਂ ਜਿੰਨੀ ਗੱਲ ਕੀਤੀ ਇੰਨੀ ਆ ਵੈਸੇ, ਗੌਰ ਕਰੋ, ਦਿਨ ਦੂਰ ਨਹੀਂ ਹੈ, ਪਰ ਸਿਰ ਜੋੜੋ, ਦੈਟਸ ਮੇਰੇ ਵੱਲੋਂ ਰਿਕੁਐਸਟ ਹੈ।